ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਤੁਹਾਨੂੰ ਪਲੇਟਾਂ ਪਾਉਣੀਆਂ ਦੱਸ ਰਹੇ ਹਾਂ ਵੀ ਆਪਾਂ ਪਲੇਟਾਂ ਕਿਸ ਤਰ੍ਹਾਂ ਪਾਉਣੀਆਂ ਨੇ ਕਾਟਨ ਦੇ ਸੂਟ ਤੇ। ਇਹ ਆਪਾਂ ਲੁੱਪੀਆਂ ਬਣਾ ਰਹੇ ਹਾਂ ਜਿਹੜੀਆਂ ਆਪਣੀਆਂ ਮੋਢੇ ਤੇ ਲੱਗਦੀਆਂ ਨੇ ਟਿਚ ਬਟਨਾਂ ਵਾਲੀਆਂ, ਉਹ ਤੁਸੀਂ ਇਸ ਤਰ੍ਹਾਂ ਬਣਾ ਲੈਣੀਆਂ ਨੇ ਦੋਨੇ ਮੋਢਿਆਂ ਦੀਆਂ। ਇਹ ਆਪਾਂ ਇਸ ਤਰ੍ਹਾਂ ਨਿਸ਼ਾਨੀਆਂ ਲਗਾ ਰੱਖੀਆਂ ਨੇ। ਇਸ ਤਰ੍ਹਾਂ ਆਪਾਂ ਨਿਸ਼ਾਨੀ ਨੂੰ ਚੱਕ ਕੇ ਦੋਨਾਂ ਸਾਈਡਾਂ ਤੋਂ ਥੋੜ੍ਹੀ ਜਿਹੀ ਆਪਾਂ ਪੈਰ ਪੈਰ ਦੀ ਸੀਨ ਮਾਰਾਂਗੇ ਜੀ, ਬਿਲਕੁਲ ਨਾਲ ਨਾਲ। ਹੁਣ ਆਪਾਂ ਇਹਦੇ ਵਿੱਚ ਕੱਪੜਾ ਰੱਖਾਂਗੇ ਜੀ ਨੀਚੇ ਵਾਲੀ ਸਾਈਡ ਤੇ। ਹੁਣ ਉੱਪਰ ਨੂੰ ਕੱਪੜਾ ਫੋਲਡ ਕਰਾਂਗੇ ਜੀ, ਇਸ ਤਰ੍ਹਾਂ ਆਪਾਂ ਸਟਿਚ ਕਰਾਂਗੇ ਇਹਨੂੰ ਪਲੇਟਾਂ ਨੂੰ। ਇਹਦਾ ਆਪਣਾ ਕੱਪੜਾ ਛਿੱਜਣਗੀਆਂ ਨਹੀਂ ਪਲੇਟਾਂ ਜੇ ਆਪਾਂ ਇਸ ਤਰ੍ਹਾਂ ਕੱਪੜਾ ਲਗਾਵਾਂਗੇ। ਇਹਦੇ ਅੱਗੇ ਤੁਸੀਂ ਹਮੇਸ਼ਾ ਜਦੋਂ ਵੀ ਪਲੇਟਾਂ ਪਾਉਣੀਆਂ ਨੇ, ਤੁਸੀਂ ਕੱਪੜਾ ਲਗਾਉਣਾ ਹੀ ਲਗਾਉਣਾ ਗਾ। ਇਹ ਵਾਲੀ ਪਲੇਟ ਵੀ ਤੁਸੀਂ ਇਸ ਤਰ੍ਹਾਂ ਹੀ ਪਾਉਣੀ ਆ। ਥੋੜ੍ਹੀ ਸਿੱਧੀ ਸਿੱਧੀ ਪਲੇਟ ਸੀਣੀ ਆ। ਇੱਥੋਂ ਆਪਾਂ ਡੂੰਘਾਈ ਦੇਣੀ ਆ ਸੈਂਟਰ ਦੇ ਵਿੱਚੋਂ। ਨੀਚੇ ਕੱਪੜਾ ਰੱਖ ਕੇ ਆਪਾਂ ਨੇ 4 ਇੰਚ ਦਾ ਆਪਾਂ ਨੇ ਇਹ ਕੱਪੜਾ ਲਿਆ ਜੀ। 2.5 ਇੰਚ ਕੱਪੜੇ ਦੀ ਚੌੜਾਈ ਲਈ ਹੈ ਪਲੇਟਾਂ ਦੇ ਵਿੱਚ ਪਾਉਣ ਵਾਸਤੇ। ਇਹ ਕੱਪੜਾ ਕੱਟ ਕੇ ਫਿਰ ਆਪਾਂ ਅੱਗੇ ਲਗਾ ਲੈਣਾ ਜੀ। ਆਹ ਦੇਖੋ ਜੀ ਪਲੇਟਾਂ ਦੀ ਫਿਨਿਸ਼ਿੰਗ, ਕੋਈ ਵੀ ਪਲੇਟਾਂ ਦੇ ਵਿੱਚ ਝੋਲ ਨਹੀਂ ਪੈ ਰਿਹਾ। ਹੁਣ ਤੁਸੀਂ ਸਾਈਡ ਵਾਲੀਆਂ ਪਲੇਟਾਂ ਵੀ ਇਸ ਤਰ੍ਹਾਂ ਹੀ ਪਾਉਣੀਆਂ ਨੇ ਜੀ। ਬਿਲਕੁਲ ਕੋਲੋਂ ਆ ਕੇ ਤੁਸੀਂ ਬਿਲਕੁਲ ਨਾਲ ਨਾਲ ਸੀਨ ਮਾਰਨੀ ਹੈ ਜੀ। ਇਹ ਵੀ ਪਲੇਟ ਆਪਾਂ ਇਸ ਤਰ੍ਹਾਂ ਹੀ ਪਾਉਣੀ ਹੈ ਜੀ। ਆਪਣੀ ਸਾਰੀਆਂ ਪਲੇਟਾਂ ਪੈ ਗਈਆਂ ਜੀ ਇਹ ਫਰੰਟ ਵਾਲੇ ਪੀਸ ਦੀਆਂ।
ਹੁਣ ਆਪਾਂ ਬੈਕ ਵਾਲੀਆਂ ਪਲੇਟਾਂ ਵੀ ਇਸ ਤਰ੍ਹਾਂ ਹੀ ਪਾਵਾਂਗੇ। ਇਹ ਆਪਣੀਆਂ ਸਾਰੀਆਂ ਪਲੇਟਾਂ ਪੈ ਗਈਆਂ ਜੀ।